ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ YouTube channel ਤੇ। ਤੇ ਅੱਜ ਦੀ ਵੀਡੀਓ 'ਚ ਲੈ ਕੇ ਆਏ ਆ ਜੀ ਸਾਈਜ਼ 16 7, ਬਹੁਤ ਹੀ ਸੋਹਣਾ ਟਰਾਲਾ ਜੀ। ਤੇ ਸਾਈਜ਼ ਇਹਦਾ ਹੈਗਾ ਜੀ 16 ਫੁੱਟ ਲੰਬਾ ਤੇ 7 ਫੁੱਟ ਚੌੜਾ ਟਰਾਲਾ ਆ। ਤੇ ਚਾਦਰ ਲੱਗੀ ਹੋਈ ਜੀ 5 mm ਦੀ, 10 ਇੰਚ ਦੀ ਚੈਸੀ ਆ, ਰੇਲ ਦਾ ਹਿੱਸਾ 6 ਇੰਚ ਇਹਦਾ ਹਿੱਸਾ ਆ ਜੀ, 10 ਨਟੀ ਹੱਬ ਆ। ਤੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ ਜੀ 60 ਪੈਸੇ, ਪੱਕੇ ਟਾਇਰ ਆ। ANP ਦੀਆਂ ਹੱਬਾਂ ਵਾ, ਬਹੁਤ ਹੀ ਸੋਹਣਾ ਟਰਾਲਾ ਆ, ਕੈਂਚੀ ਥੱਲੇ ਲੱਗੀ ਹੋਈ ਆ, ਪੂਰਾ ਹੈਵੀ ਟਰਾਲਾ ਆ। 28 ਤੋਂ 29 ਕੁਇੰਟਲ ਦਾ weight ਆ। ਮਾਡਲ ਹੈਗਾ ਜੀ 2023। ਮੱਛੀ ਹੁੱਕ ਦੇ ਵਿੱਚ ਟਰਾਲਾ ਜੀ, 2.5 ਫੁੱਟ ਦਾ ਇਹਦਾ ਵਿੱਡ ਆ, ਹੈਵੀ weight ਲੱਗਾ ਆ, ਪੂਰਾ ਮਜ਼ਬੂਤ ਟਰਾਲਾ ਹੈ ਜੀ। ਬਾਕੀ ਇਸ ਸਾਈਡ ਤੋਂ ਦੇਖ ਸਕਦੇ ਜੀ, ਬਿਲਕੁਲ ਸੋਹਣਾ ਟਰਾਲਾ ਆ। ਤੇ ਟਰਾਲਾ ਖੜਿਆ ਹੈ ਜੀ ਤਰਨ ਤਾਰਨ ਏਰੀਏ ਦੇ ਵਿੱਚ, ਪੂਰੇ ਜਾਇਜ਼ ਰੇਟ ਤੇ ਟਰਾਲਾ ਆ। ਤੇ ਰੇਟ ਹੈਗਾ ਜੀ ਇਹਦਾ 2,55,000, ਬਾਕੀ ਮੌਕੇ ਤੇ ਮਾਣ ਤਾਣ ਹੋਊਗਾ। 5 mm ਦਾ ਫਰਸ਼ ਆ ਜੀ। ਨੰਬਰ ਕਰ ਲਏ ਨੋਟ। ਧੰਨਵਾਦ।